ਇਹ ਨਾਹਰ ਖਾਨ ਤੀਰ ਦੇ ਸਮੇਤ ਧਰਤੀ ਵਿੱਚ ਗੱਡਿਆ ਗਿਆ। ਆਖੋ ਸਤਨਾਮ ਏਡੇ ਮਹਾਰਾਜ ਦੇ ਬਾਹਾਂ ਵਿੱਚ ਜ਼ੋਰ ਸੀ, ਏਡੇ ਬਾਹੂਬਲੀ ਸੀ ਕਲਗੀਧਰ ਪਾਤਸ਼ਾਹ ਜੀ, ਉਹਨਾਂ ਦਾ ਤੀਰ ਕਈਆਂ ਕਈਆਂ ਦੀਆਂ ਛਾਤੀਆਂ ਪਾੜ ਕੇ ਨਿਕਲ ਜਾਂਦਾ ਸੀ।
ਸ਼੍ਰੀ ਵਾਹਿਗੁਰੂ।
ਤੀਰ ਦੇ ਸਮੇਤ
ਸਤਿ ਸ਼੍ਰੀ ਅਕਾਲ।
ਮਹਾਰਾਜ ਦੇ ਤੀਰ ਦੇ ਸਮੇਤ ਉਹ ਧਰਤੀ ਦੇ ਵਿੱਚ ਗੱਡੇ ਜਾਂਦੇ ਸਨ। ਹੁਣ ਕਲਗੀਧਰ ਪਾਤਸ਼ਾਹ ਜੀ ਖੁਦ ਖੁਦਾ ਨੇ, ਮਹਾਰਾਜ ਦਾ ਇੱਕ ਤੀਰ ਤੇ ਧਰਤੀ ਨੂੰ ਹਿਲਾ ਸਕਦਾ। ਇਹ ਤੇ ਮਹਾਰਾਜ ਕਹਿੰਦੇ ਮੈਨੂੰ ਤੇ ਹੁਕਮ ਹੀ ਨਹੀਂ ਹੈ ਜੰਗ ਦਾ, ਜੇ ਜੰਗ ਦਾ ਹੁਕਮ ਹੋਵੇ ਤੇ ਆਹ ਫੌਜਾਂ ਮੇਰੇ ਸਾਹਮਣੇ ਤਾਂ ਮੈਂ ਕੁਝ ਮਿੱਟੀ ਵੀ ਨਾ ਛੱਡਾਂ। ਤੇ ਖਾਲਸਾ ਜੀ ਉਹ ਕਲਗੀਧਰ ਪਾਤਸ਼ਾਹ ਜੀ ਜਿਸ ਵੇਲੇ ਨਾਹਰ ਖਾਨ ਨੂੰ ਤੀਰ ਨਾਲ ਫੁੰਡਿਆ, ਅਗਲਾ ਯੋਧਾ ਆਪਣੇ ਆਪ ਨੂੰ ਅਖਵਾਉਣ ਵਾਲਾ ਆਇਆ ਗਣੀ ਖਾਂ। ਮਹਾਰਾਜ ਨੇ ਇੱਕ ਤੀਰ ਇਹਨੂੰ ਵੀ ਬਖਸ਼ ਦਿੱਤਾ। ਅੱਗੋਂ ਆਇਆ ਖਵਾਜ਼ਾ ਮਹਿਮੂਦ, ਮਹਾਰਾਜ ਜਿਹਨੂੰ ਕਹਿੰਦੇ ਖਵਾਜ਼ਾ ਮਰਦੂਦ। ਮਹਾਰਾਜ ਕਹਿੰਦੇ ਜਫਰਨਾਮੇ 'ਚ ਐਡਾ ਨਾਮਰਦ ਨਿਕਲਿਆ। ਮਹਾਰਾਜ ਕਹਿੰਦੇ ਮੇਰਾ ਤੀਰ ਵੇਖ ਕੇ ਪਹਿਲਾਂ ਹੀ ਲੁਕ ਗਿਆ, ਜੇ ਸਾਹਮਣੇ ਆਉਂਦਾ ਤੇ ਇੱਕ ਤੀਰ ਇਹਨੂੰ ਵੀ ਬਖਸ਼ ਦਿੱਤੇ। ਪਰ ਖਾਲਸਾ ਜੀ ਉਹ ਕਿਹਦੀ ਸ਼ਾਮਤ ਆਈ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਤੀਰਾਂ ਅੱਗੇ ਹਿੱਕ ਤਾਣ ਦੇਵੇ। ਉਹ ਗੁਰੂ ਗੋਬਿੰਦ ਸਿੰਘ ਦੀ ਝਾਲ ਝੱਲਣੀ ਨਹੀਂ ਸੌਖੀ। ਕਲਗੀਧਰ ਪਾਤਸ਼ਾਹ ਜੀ ਦੇ ਤੀਰ ਖਾਣੇ ਇਹ ਕੋਈ ਸੌਖੀ ਮੌਖੀ ਗੱਲ ਨਹੀਂ। ਜਿਸ ਵੇਲੇ ਨਾਹਰ ਖਾਨ ਤੋਂ ਬਾਅਦ ਗਣੀ ਖਾਂ, ਗਣੀ ਖਾਂ ਤੋਂ ਬਾਅਦ ਖਵਾਜ਼ਾ ਮਰਦੂਦ ਜਦੋਂ ਭੱਜਿਆ ਤੇ ਖਾਲਸਾ ਜੀ ਉਹ ਪਿੱਛੇ ਹੋ ਕੇ ਸਾਰੀ ਫੌਜ ਬੈਠ ਗਈ, ਕਿਸੇ ਦੀ ਹਿੰਮਤ ਨਹੀਂ। ਤੇ ਇੱਧਰ ਜਿਹੜੇ 40 ਨੇ ਇਹ ਅੰਦਰ ਜੋਸ਼ ਦੇ ਵਿੱਚ ਡਟੇ ਹੋਏ, ਤੇ ਇੱਧਰ 10 ਲੱਖ ਇਹ ਕੰਬਦੇ ਪਏ। ਹੁਣ ਖਾਲਸਾ ਜੀ ਉਹ ਸੱਚੀ ਗੱਲ ਹੈ ਜੀ, ਖੰਡੇ ਬਾਟੇ ਦੀ ਪੌਲ ਦੀ ਤਾਕਤ ਕੀ ਹੈ? ਅੱਜ ਦੀ ਤਰੀਕ ਵਿੱਚ ਪਤਾ ਆਪਾਂ ਨੂੰ ਸੁਣਨ ਨੂੰ ਕੀ ਮਿਲਦਾ ਕਿ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ। ਹੁਣ ਖਾਲਸਾ ਜੀ ਉਹ ਮਨ ਸਾਫ਼, ਕੀ ਸਾਹਿਬਜ਼ਾਦਿਆਂ ਦਾ ਮਨ ਸਾਫ਼ ਨਹੀਂ ਸੀ? ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਆ, ਭਾਈ ਮਨੀ ਸਿੰਘ ਸਾਹਿਬ ਜੀ, ਕਿੰਨੇ ਯੋਧਿਆਂ ਦਾ ਨਾਮ ਲਈਏ, ਉਹਨਾਂ ਦਾ ਮਨ ਸਾਫ਼ ਨਹੀਂ ਸੀ? ਇੱਥੋਂ ਤੱਕ ਉਹ ਗੱਲ ਕਰ ਲਈਏ ਬਾਜਾਂ ਵਾਲੇ ਦਾ ਆਪਦਾ ਮਨ ਸਾਫ਼ ਨਹੀਂ ਹੋਵੇਗਾ। ਮਹਾਰਾਜ
ਸਤਿ ਸ਼੍ਰੀ ਅਕਾਲ।
ਖਾਲਸਾ ਜੀ ਉਹ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਛਕਾਉਣ ਤੋਂ ਬਾਅਦ ਮਹਾਰਾਜ ਪੰਜਾਂ ਅੱਗੇ ਆਪ ਆ ਕੇ ਖੰਡੇ ਬਾਟੇ ਦੀ ਪੌਲ ਛਕਦੇ ਨੇ। ਕਿਉਂ? ਕੀ ਮਹਾਰਾਜ ਦਾ ਮਨ ਸਾਫ਼ ਨਹੀਂ ਹੋਵੇਗਾ? ਇਸ ਵਾਸਤੇ ਬੇਨਤੀ ਹੈ, ਉਹ ਖੰਡੇ ਬਾਟੇ ਦੀ ਪੌਲ ਦੀ ਤਾਕਤ ਵੇਖੋ। ਆ 40 ਸੂਰਮੇ ਅੰਦਰ ਡਟੇ ਹੋਏ ਨੇ, 10 ਲੱਖ ਦੀ ਹਿੰਮਤ ਨਹੀਂ ਪੈ ਰਹੀ ਉਹ ਚਮਕੌਰ ਦੀ ਗੜ੍ਹੀ ਅੰਦਰ ਪੈਰ ਵੀ ਪਾ ਜਾਣ। ਪਰ ਇਹਨਾਂ 40 'ਚ ਏਡੀ ਸ਼ਕਤੀ ਹੈ, ਏਡੀ ਤਾਕਤ ਹੈ, ਉਹਨਾਂ ਦੀ ਜਿਹੜੀ ਪੌਲ ਛਕੀ ਹੈ ਉਹਦੇ 'ਚ ਏਡੀ ਕਰਾਮਾਤ ਹੈ, 10 ਲੱਖ ਅੰਦਰ ਨਹੀਂ ਵੜ ਸਕਦੇ, ਪਰ 40 10 ਲੱਖ ਨਾਲ ਆਪ ਮੱਥਾ ਲਾਉਣ ਜਾਂਦੇ ਨੇ। ਆਖੋ ਸਤਨਾਮ ਫਿਰ ਸਿੰਘ ਆਏ ਤੇ ਕਹਿੰਦੇ ਮਹਾਰਾਜ ਐਵੇਂ ਹਾਰ ਜਿੱਤ ਦਾ ਕੋਈ ਫੈਸਲਾ ਨਹੀਂ, ਹੁਣ ਸਾਨੂੰ ਚਮਕੌਰ ਦੀ ਗੜ੍ਹੀ ਤੋਂ ਬਾਹਰ ਨਿਕਲ ਕੇ ਜਾਣਾ ਪਵੇਗਾ।
ਸ਼੍ਰੀ ਵਾਹਿਗੁਰੂ।
ਪਹਿਲਾ ਜਥਾ ਲੈ ਕੇ ਆਏ ਨੇ ਭਾਈ ਸਾਹਿਬ ਭਾਈ ਹਿੰਮਤ ਸਿੰਘ ਸਾਹਿਬ ਜੀ। ਪੰਜਾਂ ਪਿਆਰਿਆਂ ਵਿੱਚੋਂ ਤੀਜੇ ਪਿਆਰੇ, ਪੰਜ ਸਿੰਘ ਨਾਲ ਨੇ। ਜਦੋਂ ਭਾਈ ਹਿੰਮਤ ਸਿੰਘ ਸਾਹਿਬ ਜੀ ਕਲਗੀਧਰ ਪਾਤਸ਼ਾਹ ਜੀ ਤੋਂ ਲਿਆ ਥਾਪੜਾ, ਪੰਜਾਂ ਸਿੰਘਾਂ ਦੇ ਨਾਲ ਜਾ ਕੇ ਸ਼ੇਰਾਂ ਦੀ ਤਰ੍ਹਾਂ ਵੈਰੀਆਂ ਦੀ ਫੌਜ ਤੇ ਟੁੱਟ ਕੇ ਪੈ ਗਏ ਨੇ। ਸਵਾ ਸਵਾ ਲੱਖ ਨਾਲ ਕੱਲਾ ਕੱਲਾ ਯੋਧਾ ਮੱਥਾ ਲਾਉਂਦਾ, ਉਸ ਵੇਲੇ ਸ਼ਹਾਦਤਾਂ ਦੇ ਜਾਮ ਪੀਂਦੇ ਨੇ। ਕਲਗੀਧਰ ਪਾਤਸ਼ਾਹ ਜੀ ਖੁਸ਼ੀ ਵਿੱਚ ਆ ਕੇ ਜੈਕਾਰੇ ਛੱਡਦੇ ਪਏ। ਜਦੋਂ।